ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇਠੂਆ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਇਹ ਬਾਈ ਦਾ ਕੰਟੈਕਟ।
ਇੱਕ ਬਾਈ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਇਹ ਬੇਨਤੀ ਕਰਦੇ ਹਾਂ ਵੀ ਜਿਹਨੇ ਪਸ਼ੂ ਲੈਣਾ ਆਪਦਾ ਦੇਖ ਕੇ ਪਸ਼ੂ ਲਵੇ ਆ ਕੇ।
ਹਾਂਜੀ, ਠੀਕ ਹੈ।
ਜਦੋਂ ਕਿਹੜਾ ਬਿਆਨਾ ਪੈ ਗਿਆ ਮੁੜ ਕੇ ਆਪਾਂ ਸਾਈ ਵਾਪਸ ਨਹੀਂ ਦੇਣੀ ਕਿਸੇ ਨੂੰ।
ਹੂੰ
ਜੇ ਥੱਲੇ ਗਲਤ ਹੋਈ ਫਿਰ ਆਪਾਂ ਮੋੜ ਦਿਆਂਗੇ।
ਬਹੁਤ ਠੀਕ। ਹਾਂ, ਬਹੁਤ ਠੀਕ ਹੈ ਬਾਈ।
ਹਾਂ,
ਠੀਕ ਹੈ ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠ ਤੇ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੁਣ ਡਾਕਟਰ ਬਾਈ, ਇਹਦੇ ਬਸ ਆ ਪੰਜ ਚਾਰ ਤਾਂ ਨਹੀਂ ਰਹਿੰਦੇ ਡਾਕਟਰ।
ਪੰਜ ਚਾਰ ਦਿਨ। ਲੇਵਾ ਬੜਾ ਕਮਾਲ ਆ ਨਾ ਯਾਰ, ਉਹ ਮੈਂ ਕਹਿੰਦਾ ਕਮਾਲ ਹੀ ਆ।
ਲੇਵਾ ਡਾਕਟਰ ਦੁੱਧ ਬਹੁਤ ਕੱਢਿਆ ਬੱਸੀ ਨੇ। ਲੈ ਲੇਵਾ ਦਿਖਾ ਦੇ, ਦੁੱਧ ਇਹਨੇ ਛੱਬੀ ਕਿਲੋ ਕੱਢਿਆ ਬਲੂਨ ਨੇ।
ਕੀ ਰਿਕਾਰਡ ਆ ਦੁੱਧ ਦਾ ਬਾਈ? ਠੀਕ ਆ, ਕਿਆ ਬਾਤ।
ਆ ਥਾਂ ਤੋਂ ਦਿਖਾ ਦੇ ਬੱਚੀ ਦਾ। ਬਾਕੀ ਲੈ, ਬਾਕੀ ਠੰਡੀ ਡਾਕਟਰ ਐਡੀ ਆ ਬਾਈ।
ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ, ਪੂਰੇ ਗੈਪ ਤੇ, ਜਿਵੇਂ ਮਰਜ਼ੀ ਬੈਠਾ ਰਹੇ ਹਨਾ।
ਲੈ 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 ਪੁੱਠੇ ਪਾਸੇ ਬਹਿ ਜਾ ਆਪਣਾ।
ਲੈ ਕਿਆ ਬਾਤ ਆ, ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਪੁੱਠੇ ਪਾਸੇ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ।
ਲੈ ਬਾਕੀ ਆ ਦੇਖ ਲੈ, ਮੂਹਰੋਂ ਵੀ ਦਿਖਾ ਦੇ ਡਾਕਟਰ, ਮੂਹਰੇ ਦੇਖ ਲੈ, ਧੁੰਨੀ ਤੱਕ ਧੁੰਨੀ ਤੱਕ ਲੈ ਵਾਲੀ ਫਿਰਦੀ ਆ ਮੂਹਰੇ।
ਸਹੀ ਗੱਲ ਆ, ਨਾੜਾਂ ਫੁੱਲ ਚੰਗੀਆਂ ਨਾ, ਪੀੜੀ ਦੇ ਪਾਵੇ ਵਰਗੇ, ਪੂਰੇ ਗੈਪ ਤੇ ਕੱਲਾ ਕੱਲਾ ਥਣ ਦੇ।
ਹਾਂ,
ਖੋਲ ਦੇ, ਤੋੜ ਕੇ ਦਿਖਾ ਦੇ। ਛੱਬੀ ਲੀਟਰ ਦੁੱਧ ਬਾਈ ਕਹਿੰਦਾ ਇਹਨੇ ਪਾਇਆ ਵਾ, ਹਜੇ ਦਿਨ ਲੈਂਦੀ ਹੈ ਕਰਮ ਵਾਲੀ। ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ।
ਲੇਵਾ ਤਾਂ ਡਾਕਟਰ ਗਾਂ ਤੋਂ ਬੈਠਿਆ ਨਹੀਂ ਜਾਣਾ, ਜਿੱਤੇ ਸੋਨਾ ਉਹਦੇ ਲੈ ਲੈਟ ਸੋਨਾ ਇਹਨੇ।
ਸਹੀ ਗੱਲ ਆ ਬਾਈ, ਫੇਸ ਬੜਾ ਪਿਆਰਾ, ਜਰਸੀ ਬਰੀਡ ਆ ਨਾ,
ਜਰਸੀ ਆ ਡਾਕਟਰ, ਪੰਜਾਬ ਵਾਲੀ ਜਰਸੀ ਆ ਬਾਈ,
ਪੰਜਾਬ ਵਾਲੀ ਜਰਸੀ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ।
ਠੰਡੀ ਐਡੀ ਆ ਡਾਕਟਰ। ਲੈ ਇੱਥੇ ਛੱਡ ਕੇ ਥੱਲੇ ਬਹਿ ਜਾ ਬੱਸੀ ਦੇ।
ਹੂੰ
ਲੈ ਲੈ ਲੈ
ਲੈ ਬਾਈ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ।
ਲੈ ਲੇਵਾ ਦਿਖਾ ਡਾਕਟਰ, ਲੇਵਾ ਦਾ ਬੜਾ ਬੱਸੀ ਦਾ ਬੜਾ ਚੰਗਾ।
ਕਿਆ ਬਾਤ, ਮੈਂ ਕਹਿਣਾ ਬਈ ਕਮਾਲ ਹੀ ਆ, ਪੰਡ ਵਰਗਾ ਲੇਵਾ।
ਲੈ ਲੈ
ਲੈ ਜਿਵੇਂ ਮਰਜ਼ੀ ਬੈਠਾ, ਥਣ ਦੇਖੋ ਬਈ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ। ਦੁੱਧ ਬਾਈ ਨੇ ਦੱਸਿਆ ਵੀ ਛੱਬੀ ਲੀਟਰ ਦਾ ਰਿਕਾਰਡ ਆ ਇਹਦਾ।
ਬਾਕੀ ਉਹਦਾ ਡਾਕਟਰ ਗਾਂ ਹੀ ਦੱਸਦੀ ਅਗਲੇ ਨੂੰ, ਕਹਿਣ ਦੀ ਲੋੜ ਹੀ ਨਹੀਂ ਦੁੱਧ ਦਾ ਤਾਂ।
ਹੂੰ ਸਹੀ ਗੱਲ ਆ ਬਈ, ਗਾਂ ਹੀ ਬਹੁਤ ਚੰਗੀ ਆ।
ਅਗਲਾ ਲੇਵਾ ਦੇਖ ਕੇ ਅੰਦਾਜ਼ਾ ਲਾ ਲੇ। ਬਾਕੀ ਫੁੱਲ ਕੱਦ ਵਾਲੀ ਆ, ਛੋਟੀ ਨਹੀਂ। ਲੈ
ਡਾਕਟਰ ਪੁੱਠੇ ਪਾਸੇ ਦੀ ਬਹਿ ਜਾ, ਠੰਡੀ ਦਾ ਹੀ
ਲੈ ਬਾਈ, ਪੁੱਠੇ ਪਾਸੇ ਬਹਿ ਜਾ, ਬਾਈ ਕਹਿੰਦਾ ਸਿੱਧੇ ਪਾਸੇ ਬਹਿ ਜਾ, ਕਹਿੰਦੀ ਕਰਮ ਵਾਲੀ ਲੈ ਕੁਛ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ, ਕਮਾਲ ਆ, ਫੁੱਲ ਕੱਦ ਇੰਨਾ ਲੇਵਾ।
ਲੇਵਾ ਡਾਕਟਰ ਇੰਨਾ ਹੈ ਜਰਾ, ਉਹਨਾਂ ਹੀ ਮੂਹਰੇ ਉਹਨਾਂ ਹੀ ਮਗਰ।
ਬਾਕੀ ਜਿਹਨੇ ਲੈਣੀ ਆ ਡਾਕਟਰ ਛੋਟੀ ਨਾ ਮੰਨੇ ਬਾਈ, ਪੂਰੀ ਕੱਦ ਵਾਲੀ ਹੈਗੀ, ਪੰਜਾਬ ਵਾਲੀ ਜਰਸੀ ਆ, ਪਿਓਰ ਸੌ ਚੋਂ ਸੌ ਪਰਸੈਂਟ।
ਸਹੀ ਗੱਲ ਆ ਬਾਈ, ਛੋਟੀ ਨਾ ਮੰਨੇ, ਕੱਦ ਵਾਲੀ ਬਾਹਰ। ਸਹੀ ਗੱਲ ਆ ਬਾਈ।
ਹਾਂ
ਹੂੰ ਲੈ ਚੱਲ ਬਾਈ, ਤੇ ਕੀ ਮੁੱਲ ਆ ਬਾਈ ਇਹਦਾ ਫਿਰ?
ਡਾਕਟਰ ਮੁੱਲ ਕਰਾਉਣ ਨੂੰ ਤਾਂ ਇਹੋ ਜਿਹੀ ਬੱਸੀ ਆ, ਲੱਖ ਵੀ ਕੋਈ ਵਾਲਾ ਨਹੀਂ ਆ, ਪਰ ਅੱਸੀ ਹਜ਼ਾਰ ਦੀ ਵੱਢ ਦੇਣੀ ਆਪਾਂ।
ਹਾਂਜੀ ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਲੱਖ ਕਰਾ ਲਓ, ਅੱਸੀ ਹਜ਼ਾਰ ਦੀ ਬੈੜ ਆ ਜਿਹੜੀ ਦੇ ਦਿਆਂਗੇ ਬਾਈ।
ਹਾਂ, ਮਾਨਦਾਨ ਕਰ ਦਾਂਗੇ।
ਫੁੱਲ ਕੱਦ ਰਾਜੀ ਆ, ਆਰਡਰ ਸਹੀ ਗੱਲ ਹਾਂ ਬਾਈ, ਸਹੀ ਗੱਲ ਆ ਬਾਈ।
ਇੰਨਾ ਲੰਮਾ ਦੇ ਲਾ ਚੌੜਾ ਮਗਰ ਲੇਵਾ।
ਲੈਟਸ ਮਾਰ ਕੇ ਡਾਕਟਰ ਇਧਰੋਂ ਵੀ ਦਿਖਾ ਦੇ, ਉਨਾ ਹੀ ਮੁਰਿਆ ਬਾਈ, ਉਨਾ ਹੀ ਮਗਰਾ। ਤੇ ਥਾਂ ਦੇਖ, ਥਾਂ ਲੱਗਿਆ ਬੱਚੀ ਨੂੰ ਬੁੱਲੇ ਵਾਲਾ।
ਹੂੰ ਕਿਆ ਬਾਤ। ਹੂੰ ਗੁੱਲੇ ਵਾਲਾ ਥਣ, ਕੱਲਾ ਕੱਲਾ ਥਣ, ਪੀੜੀ ਦੇ ਪਾਵੇ ਵਰਗੇ ਥਣ ਆ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਇਹੋ ਜਿਹੀ ਕੋਈ ਗੱਲ ਨਹੀਂ, ਠੰਡੀ ਠੁੰਡੀ ਫੁੱਲ ਆ।
ਲੈ ਬਾਕੀ ਠੰਡੀ ਠੁੰਡੀ ਬੱਚੀ। ਲੈ
ਲੈ ਹੂੰ ਮੁੱਲ ਵੀ ਜਾਇਜ਼ ਆ ਬੈਠ ਦੇ ਹਿਸਾਬ ਨਾਲ, ਬਾਕੀ ਜਿਹੜਾ ਮਾਨ ਤਾਂ ਜ਼ਰੂਰ ਹੋ ਜੂ।
ਲੈ ਐਡੀ ਬੱਚੀ ਦਾ ਲੱਖ ਤੋਂ ਲੋਕ ਡਾਕਟਰ ਥੱਲੇ ਨਹੀਂ ਉੱਤੇ ਹੀ ਮੰਗਦਾ।
ਸਹੀ ਗੱਲ ਆ ਬਾਈ।
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਭਲੂਣੀ ਸੂਈ ਡਾਕਟਰ, ਮੂੰਹੋਂ ਚੌਗੀ ਆ।
ਮੂੰਹੋਂ ਚੌਗੀ ਆ,
ਹਾਂ,
ਇਹ ਮਹੀਨਾ ਕੱਚੀ ਸੂਈ ਜੱਟ।
ਮਹੀਨਾ ਕੱਚੀ ਸੂਈ। ਕਦੋਂ ਸੂਈ ਆ ਇਹ?
ਤੇਰੀ ਤਾਂ ਆਵਾਜ਼ ਨਹੀਂ ਆਉਣੀ। ਇਹ ਸੂਈ ਨੂੰ ਡਾਕਟਰ ਮੰਨ ਲਾ ਵੀ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ।
ਠੀਕ ਆ,
ਇਹਦਾ ਇੱਕ ਮਹੀਨਾ ਰਹਿੰਦਾ ਸੀ ਬੱਚੀ ਦਾ ਹਜੇ ਮਹੀਨਾ।
ਠੀਕ ਆ। ਫੁੱਲ ਕੱਦ ਆ ਬਈ, ਰੰਗ ਰੂਪ ਬਹੁਤ ਚੰਗਾ, ਯਾਦ ਬਰੀਡ ਬਹੁਤ ਆ ਯਾਰ ਬੈਠ ਤੇ ਹਨਾ ਬਾਈ।
ਹਾਂ, ਬਾਕੀ ਠੰਡੀ ਠੁੰਡੀ ਡਾਕਟਰ ਬਹੁਤ ਆ।
ਹੂੰ ਹੂੰ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਲੈ ਲੈ
ਆਰਡਰ ਕਮਾਲ ਦਾ ਬਈ। ਕਿੰਨੇ ਦੁੱਧ ਤੇ ਆ ਗਈ ਹੁਣ?
ਲੈ, ਦੁੱਧ ਡਾਕਟਰ ਜਮਾ ਕੰਡੇ ਵਾਲਾ ਹੁਣ ਅਠਾਰਾਂ ਕਿਲੋ ਆ।
ਅੱਛਾ,
ਉਹ ਤਾਂ ਵੀਹ, ਆਪਾਂ ਅਠਾਰਾਂ ਕਹਿ ਕੇ ਦੇਣੀ ਆ। ਲੈ ਚਵਾਈ ਦੇਖ ਡਾਕਟਰ, ਲੈ
ਚਵਾਈ ਚੰਗੀ ਆ ਨਾ, ਚਵਾਈ ਬਹੁਤ ਚੰਗੀ ਆ।
ਲੈ,
ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ ਬਈ। ਮਗਰਲੇ ਥਾਂ 'ਚ ਵੀ ਮਾਰ ਦੇ, ਠੰਡੀ ਠੰਡੀ ਫੁੱਲ ਆ ਨਾ, ਕੋਈ ਨਿਆਣਾ ਨਹੀਂ ਪਾਇਆ।
ਬਾਹਲੀ ਠੰਡੀ ਆ ਡਾਕਟਰ। ਲੈ ਲੈ,
ਲੈ ਬਈ, ਕੋਈ ਚੱਕਰ ਨਹੀਂ, ਮਾਂ ਇਹਨਾਂ ਖੜੀ ਆ, ਜਿਵੇਂ ਮਰਜ਼ੀ ਲੈ ਧਾਰਾ ਮਾਰੀ।
ਜਿੱਦਣ
ਸਹੀ ਸਲਾਮ ਬੱਚੀ ਸੂਈ ਹੁੰਦੀ, ਪੈਂਤੀ ਕਿਲੋ ਦੁੱਧ ਵਾਲੀ ਬੱਚੀ ਆ।
ਸਹੀ ਗੱਲ ਆ ਬਾਈ।
ਡਾਕਟਰ ਇਹ ਜਿੱਦਣ ਨੇ ਦੁੱਧ ਤੇ ਦਿਨ ਪੂਰੇ ਹੋ ਗਏ, ਛੱਬੀ ਸਤਾਈ ਕਿਲੋ ਦੁੱਧ ਕੱਢਣਾ ਇਹਨੇ ਖੁੱਲਾ ਬੱਚੀ ਨੇ।
ਹੂੰ ਠੀਕ ਆ ਬਾਈ,
ਅਠਾਰਾਂ ਲੀਟਰ ਤੇ ਹੁਣ ਆ ਗਈ।
ਠੀਕ ਆ।
ਹਾਂ,
ਥਣ ਬੜਾ ਕਮਾਲ ਦਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਬਾਕੀ ਬੱਚੀ ਛੋਟੀ ਡਾਕਟਰ ਹਿਲਾ ਦੂਜੇ ਪਾਸੇ ਬੰਦਾ ਨਹੀਂ ਦਿੰਦਾ ਬਾਈ।
ਆਰਡਰ ਦੇਖ, ਹੂੰ ਬਸ਼ਾਂ ਤੋਂ ਆਰਡਰ ਦੇਖੋ, ਬਹੁਤ ਚੰਗਾ ਬਾਈ। ਖਣੀ ਬਾਈ ਬਰਾਬਰ।
ਮੈਂ ਬਰਾਬਰ ਦੀਂਦਾ ਨਹੀਂ ਖੜਾ ਡਾਕਟਰ। ਲੈ,
ਕਿਆ ਬਾਤ ਆ ਬਾਈ, ਸਹੀ ਗੱਲ ਆ। ਫੁੱਲ ਕੱਦ ਆ ਬਾਈ, ਜਿੰਨਾ ਕਹਿ ਦੋ ਕੱਦ ਕਰਨੀ ਤਾਂ ਕੋਈ ਘਾਟ ਹੀ ਨਹੀਂ ਹੈਗੀ।
ਜੇ ਕਰਮ ਵਾਲੀ ਡਾਕਟਰ ਪਹਿਲਾਂ ਨਾ ਸੂੰਦੀ, ਸਹੀ ਸਲਾਮਤ ਹੁੰਦੀ ਤਾਂ ਇੱਕ ਸੱਤਰ ਅੱਸੀ ਦੀ ਵਿਕਣੀ ਸੀ।
ਹੂੰ ਹੂੰ ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦਈਏ। ਫੁੱਲ ਕੱਦ, ਫੁੱਲ ਰਾਜੀ, ਫੁੱਲ ਬਰੀਡ ਆ। ਤੇ ਜਿਹੜੀ ਗੱਲ ਸੀ ਬਾਈ ਨੇ ਦੱਸਤੀ ਵੀ ਪਹਿਲਾਂ ਸੂਪੀ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ।
ਬਾਕੀ ਦੰਦਾਂ ਦੀ ਡਾਕਟਰ ਜਮਾ ਪਿਓਰ ਚੌਗੀ ਹੈਗੀ, ਕਹਿਣ ਨੂੰ ਚਾਹੇ ਕੁਛ ਹੋਵੇ, ਜਮਾ ਪਿਓਰ ਚੌਗੀ ਆ।
ਅੱਛਾ, ਹੂੰ ਤੋਰਾ ਤਾਰਾ ਬਾਈ ਕਮਾਲ ਦਾ, ਚੰਗੀ ਆ, ਬੜ ਸੁਨੱਖੀ ਆ।
ਲੈ ਕੱਦ ਦੇਖ ਲੈ ਡਾਕਟਰ,
ਬਾਕੀ ਦੁੱਧ ਵਾਜੂ ਹਨਾ ਹੋਰ ਵੀ।
ਕੱਦ ਦੇਖ ਲੈ, ਐਡੀ ਬੱਚੀ ਨੂੰ ਦੁੱਧ ਡਾਕਟਰ ਪੱਚੀ ਛੱਬੀ ਕਿਲੋ ਦਾ ਕੀ ਬਾਲਾ।
ਹੂੰ
ਲੈ ਠੰਡੀ ਠੁੰਡੀ ਦੇਖ ਲੈ।
ਹੂੰ ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਇਹਦਾ ਡਾਕਟਰ ਹੁਣ ਤਾਂ ਜੇ ਹਿਸਾਬ ਨਾਲ ਆਊਂ ਤਾਂ ਤੈਨੂੰ ਪਤਾ ਦੋ ਲੱਖ ਦੇ ਨੇੜੇ ਸੀ ਬੱਚੀ, ਉਹਦੇ ਹਿਸਾਬ ਨਾਲ ਜਮਾਂ ਜੱਸ ਨੂੰ ਪੈਂਹਠ ਹਜ਼ਾਰ ਰੁਪਏ ਦਾ।
ਹੂੰ ਪੈਂਹਠ ਹਜ਼ਾਰ ਰੁਪਇਆ ਮੁੱਲ ਆ ਬਾਈ। ਮਾਨ ਤਾਂ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਜੇ ਬਾਈ ਕਹਿੰਦਾ ਦਿਨਾਂ ਤੇ ਜਾ ਕੇ ਸੁਣਦੀ ਨਾ, ਲੱਖੋਂ ਬਾਹਰ ਵਿਕਣਾ ਸੀ ਗਾਂ ਨੇ। ਉਹ ਕੱਦ ਬੈੱਡ ਫੁੱਲ ਆ ਤੇ ਢਾਂਚਾ ਕਮਾਲ ਆ ਬਾਈ।
ਅਠਾਰਾਂ ਕਿਲੋ ਡਾਕਟਰ ਕਹਿਣੀ ਦੀ ਗੱਲ ਨਹੀਂ, ਅਠਾਰਾਂ ਕਿਲੋ ਦਾ ਆਪਾਂ ਅੱਜ ਵੀ ਕੰਡੇ ਤੇ ਚੜਾ ਕੇ ਦੇਵਾਂਗੇ।
ਹੂੰ ਠੀਕ ਆ ਬਾਈ।
ਹਾਂ, ਜੇ ਦਸ ਦਿਨ ਖੜ ਗਈ ਫਿਰ ਆਪਾਂ ਛੱਬੀ ਕਿਲੋ ਚ ਪਾ ਦਾਂਗੇ।
ਹੂੰ ਬਹੁਤ ਠੀਕ ਆ ਬਾਈ।
ਹਾਂ,
ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਦਿਖਾਤੇ।
ਪੂਰੇ ਟੌਪ ਦੇ ਫਾਰਮ ਦੀ ਬੱਚੀ ਹੈ ਡਾਕਟਰ, ਐ ਨਹੀਂ ਵੀ ਪੂਰੇ ਟੌਪ ਦੀ ਬੱਚੀ ਹੈਗੀ, ਪੂਰੇ ਟੌਪ ਦੇ ਫਾਰਮ 'ਚ ਹੋਈ ਆ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।